ADGP ਆ ਗਿਆ ਰਾਤ ਨੂੰ, ਕਹਿੰਦਾ ਲੱਖਿਆ ਜੇ ਸਕੂਲ 'ਚ ਗਿਆ ਤਾਂ ਪਰਚਾ ਦੇ ਦਿਆਂਗੇ। ਮੈਂ ਜੀ ਪਹਿਲਾਂ ਚੱਲਦੇ 16, ਇੱਕ ਹੋਰ ਹੋ ਜੂ, ਪਰ ਮੈਂ ਜਾਊਂਗਾ। ਨੌਜਵਾਨੋ, ਬਾਹਰ ਕੁਛ ਹੈ ਨਹੀਂ ਬਾਈ। ਕਿੰਨੇ ਕੁ ਵਗ ਗਏ ਪਿੰਡੋਂ ਬਾਹਰ ਨੂੰ ਬਾਈ? ਗਿਆ ਬਸ ਦੁਆਬਾ 40 ਸਾਲ ਪਹਿਲਾਂ ਖਾਲੀ, ਮਾਝਾ ਮਾਲਵਾ ਹੁਣ ਹੋ ਜਾਣਾ। ਆ 15-20 ਸਾਲ ਬਾਅਦ ਇੱਥੇ ਇਕੱਲੇ ਬਜ਼ੁਰਗ ਰਹਿ ਜਾਣੇ ਆ, ਉਹ ਵੀ ਚਾਰ ਬੰਦੇ ਨੌਜਵਾਨ ਭਾਲ ਕੇ ਲਿਆਇਆ ਪਰ ਕਰਨਗੇ ਵੀ ਆ ਜਾਓ, ਬੁੜ੍ਹਾ ਮਰ ਗਿਆ ਫਲਾਣਾ ਦਾ, ਚਾਰ ਬੰਦੇ ਭਾਲੋ ਯਾਰ, ਇਕੱਠੇ ਕਰਿਓ, ਚੱਕ ਕੇ ਜਾਣਾ ਸਿਵਿਆਂ 'ਚ।
ਮਹਾਰਾਜ ਦੀ ਦੁਆਰੇ ਲਿਆਉਣ ਨੂੰ ਮੁੰਡੇ ਨਹੀਂ ਮਿਲਦੇ, ਬਜ਼ੁਰਗ ਜਾਂਦੇ।
ਗਰਾਊਂਡ ਦੇ ਵਿੱਚ ਬਾਈ 11 ਖਿਡਾਰੀ ਅੱਗੇ 11 11 22 ਦੋ ਪਾਸੇ ਐਂ ਲੜਦੇ ਹੁੰਦੇ ਕਿ ਮੈਨੂੰ ਖਿਡਾ, ਮੈਨੂੰ ਖਿਡਾ। ਹੁਣ ਇੱਕ ਪਾਸੇ ਦੇ 11 ਨਹੀਂ ਪੂਰੇ ਹੁੰਦੇ। ਇਹ ਤਾਂ ਕਿੱਧਰ ਨੂੰ ਜਾ ਰਹੇ ਆ? ਅਸੀਂ ਜ਼ਮੀਨਾਂ ਘਟ ਨਾ ਜਾਣ, ਜ਼ਮੀਨਾਂ ਘਟ ਨਾ, ਜਵਾਕ ਇੱਕ ਜੰਮਣ ਲੱਗ ਗਏ, ਉਹ ਅਸੀਂ ਬਾਹਰ ਨੂੰ ਕੱਢਤਾ, ਜਾਂ ਚਿੱਟੇ ਨਾਲ ਮਰ ਜੂ, ਫਿਰ ਕਬਜ਼ੇ ਤਾਂ ਭਈਆਂ ਦੇ ਹੋਣੇ ਆ। ਜਾਓ ਜੀ ਸਦਕੇ ਜਾਓ ਯਾਰ, ਕਮਾਈਆਂ ਕਰਕੇ ਵਾਪਸ ਆਓ। ਇੱਥੇ ਨਾਲੇ ਉੱਥੇ ਰੱਖਿਆ ਕੁਛ ਨਹੀਂ ਬਾਈ। ਆ ਮੇਰੇ ਢਵਾਲੀ ਪਿੰਡ ਮੇਰੇ ਗਵਾਂਢ ਆ ਮੁੰਡਾ, ਮੇਰੇ ਨਾਲ ਹੀ ਹੁੰਦਾ ਸੀਗਾ, ਰਹਿੰਦਾ ਹੁੰਦਾ ਸੀ। ਬਹੁਤ ਰੋਕਿਆ, ਮੈਂ ਕਿਹਾ ਨਾ ਜਾਓ, ਨਾ ਜਾ। 42 ਲੱਖ ਰੁਪਈਆ ਲਾ ਕੇ ਅਮਰੀਕਾ ਵਗ ਗਿਆ, 6 ਮਹੀਨੇ ਹੋ ਗਏ, ਕੰਮ ਹੀ ਨਹੀਂ ਮਿਲਿਆ, ਚੀਕਾਂ ਮਾਰੀ ਜਾਂਦਾ। ਮੈਂ ਸੌਖਾ? ਉਹੀ 42 ਲੱਖ ਰੁਪਈਆ ਇੱਥੇ 5-6 ਲੱਖ ਨੂੰ ਕਿੱਲਾ ਗਹਿਣੇ ਲੈ ਕੇ ਖੇਤੀ ਕਰ ਲੈਂਦਾ। ਜਿਹੜੇ ਕਹਿੰਦੇ ਕੰਮ ਨਹੀਂ ਇੱਥੇ, ਆਪਣੇ ਬੀਬੀ ਵਾਲੇ ਚੌਂਕ ਤੇ ਵਗ ਜਿਓ, ਗੋਬਿੰਦਪੁਰ ਦਾ ਮੁੰਡਾ ਬੈਠਾ ਸਬਜ਼ੀ ਵੇਚਦਾ ਹੁੰਦਾ। ਮੈਂ ਪੁੱਛਿਆ, ਮੈਂ ਕਿਹਾ ਬਾਈ ਕਿੰਨੇ ਕੁ ਪੈਸੇ ਵੱਟ ਲੈਂਦਾ? ਕਹਿੰਦਾ ਬਾਈ 3-4 ਵਜੇ ਆਉਣਾ, 7-8 ਵਜੇ ਘਰੇ ਵਗ ਜਾਣਾ, ਰੁਪਈਆ 1000, 1200, 1500, 2000, 2500 ਤੱਕ ਵੀ ਵੱਟ ਲੈਂਦਾ। 1500, 2000 ਥੋੜ੍ਹਾ ਯਾਰ 4 ਘੰਟਿਆਂ ਦਾ। ਸਾਡੇ ਕਹਿੰਦੇ ਕੰਮ ਹੀ ਨਹੀਂ ਇੱਥੇ। ਇੱਥੇ ਡੱਕਾ ਨਹੀਂ ਦੂਹਰਾ ਕਰਦੇ, ਬਾਹਰ 20-20 ਘੰਟੇ ਕੰਮ ਕਰਦੇ ਆ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਅਲਾਰਮ ਲਾ ਕੇ ਪੈਂਦੇ ਵੀ ਤੜਕੇ ਕੰਮ ਤੇ ਜਾਣਾ ਹੈ, ਨੀਂਦ ਆਉਂਦੀ ਨਹੀਂ, ਧੱਕੇ ਨਾਲ ਹੀ ਸੌਂਦੇ ਆ। ਪਰ ਆਪਣੇ ਭੇਡ ਚਾਲ ਬਹੁਤ ਆ ਬਈ, ਦੇਖੋ ਦੇਖ ਰੀਸੋ ਰੀਸ, ਮਾਮੇ ਦਾ ਗਿਆ, ਭੂਆ ਦਾ ਗਿਆ, ਤਾਏ ਦੀ ਕੁੜੀ ਗਈ, ਚਾਚੇ ਦੀ ਗਈ, ਗੁਆਂਢੀਆਂ ਦਾ ਗਿਆ, ਚਲੋ ਜੀ ਐਂ ਜਾ ਰਹੇ ਆ।
ਹੈਗਾ ਬਾਈ ਜੀ, ਮੇਰੀ ਛੋਟਿਆਂ ਦੀ ਗੱਡੀ ਭਰੀ, ਮੈਂ ਵੇਚਤੀ ਆ ਹੁਣ।
ਹਾਂ, ਹੈਗਾ ਬਾਈ। ਨਾ ਨਾ, ਇੱਥੇ ਨਹੀਂ ਦੂਹਰਾ ਕਰਨਾ ਡੱਕਾ, ਉੱਥੇ 20 ਘੰਟੇ 18 ਘੰਟੇ ਸ਼ਿਫਟਾਂ 'ਚ ਕੰਮ ਕਰਨਾ। ਇਹ ਧਰਤੀ ਨਾਲ ਦੀ ਧਰਤੀ ਨਹੀਂ ਮਿਲਣੀ ਬਾਈ, ਨਸੀਬਾਂ ਵਾਲਿਓ, ਭਾਗਾਂ ਵਾਲਿਓ ਯਾਰ। ਛੇ ਰੁੱਤਾਂ ਤੁਹਾਡੇ ਕੋਲ, ਛੇ ਰੁੱਤਾਂ ਦੁਨੀਆ ਦੀਆਂ, ਛੇ ਮੌਸਮ ਹੈ ਦੁਨੀਆ ਦੇ ਵਿੱਚ। 6-6 ਮਹੀਨੇ ਸੂਰਜ ਨਹੀਂ ਨਿਕਲਦਾ ਨਾਰਵੇ ਵਰਗੇ ਦੇਸ਼ਾਂ 'ਚ। ਆਪਾਂ ਇੰਨੀ ਸੋਹਣੀ ਧਰਤੀ ਛੱਡ ਕੇ ਭੱਜ ਰਹੇ ਹਾਂ। ਮੈਂ 2015 ਤੋਂ ਲੈ ਕੇ ਬਾਈ ਬੋਰਡਾਂ ਦੇ ਉੱਤੇ ਰੰਗ ਮਾਰੇ ਪੰਜਾਬੀ ਬੋਲੀ ਨੂੰ ਪ੍ਰਮੁੱਖਤਾ ਦਿਵਾਉਣ ਦੇ ਲਈ, ਜਿੱਥੇ ਕਿਤੇ ਥੱਲੇ ਪੰਜਾਬੀ ਲਿਖੀ ਸੀ ਜਾਂ ਲਿਖੀ ਨਹੀਂ ਸੀ ਕਿਤੇ, 16 ਮੁਕੱਦਮੇ ਦਰਜ ਹੋਏ, 6 ਮਹੀਨੇ ਜੇਲ੍ਹ ਕੱਟ ਕੇ ਆਇਆ। ਆ ਪਿੱਛੇ ਜਿਹੇ ਸਕੂਲਾਂ ਦੇ ਵਿੱਚ ਮੇਰਾ ਰੌਲਾ ਪੈਂਦਾ ਹੀ ਰਹਿੰਦਾ ਹੈ। ਰਾਮਪੁਰੇ ਮੈਂ ਸਕੂਲ 'ਚ ਵਗ ਗਿਆ, ਤੁਸੀਂ ਵੀਡੀਓ ਦੇਖੀ ਹੋਣੀ ਹੈ। ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਨਹੀਂ ਆਉਂਦੀ, ਜਵਾਕਾਂ ਨੂੰ ਬੋਲਣ ਨਹੀਂ ਦਿੰਦਾ। ਉੱਥੋਂ ਫੜ ਲਿਆ ਮੈਨੂੰ, ਇੱਥੇ ਬਠਿੰਡੇ ਲਿਆਏ। ADGP ਆ ਗਿਆ ਰਾਤ ਨੂੰ, ਕਹਿੰਦਾ ਲੱਖਿਆ ਜੇ ਸਕੂਲ 'ਚ ਗਿਆ ਤਾਂ ਪਰਚਾ ਦੇ ਦਿਆਂਗੇ। ਮੈਂ ਜੀ ਪਹਿਲਾਂ ਚੱਲਦੇ 16, ਇੱਕ ਹੋਰ ਹੋ ਜੂ, ਪਰ ਮੈਂ ਜਾਊਂਗਾ। ਕਹਿੰਦਾ ਕਿਉਂ ਪੰਗੇ ਲੈਣਾ, ਅਸੀਂ ਹੱਲ ਕਰ ਦਿਆਂਗੇ। ਮੈਂ ਕੀ ਹੱਲ ਕਰੋਗੇ? ਕਹਿੰਦਾ ਦਰਖਾਸਤ ਦਵਾ ਦੇ ਜਵਾਕਾਂ ਦੇ ਮਾਂ ਪਿਓ ਤੋਂ ਤੇ ਸਕੂਲ ਦੇ ਖਿਲਾਫ ਕਾਰਵਾਈ ਕਰ ਦਿੰਦੇ ਆ। ਮੈਂ ਬਾਈ ਦੂਜੇ ਦਿਨ ਗਿਆ, ਨੰਬਰ ਲਏ ਜਵਾਕਾਂ ਤੋਂ, 50-60 ਬੰਦਿਆਂ ਨੂੰ ਫੋਨ ਕੀਤੇ। ਮੈਂ ਕਿਹਾ ਵੀ ਆਪਾਂ ਕੱਲ੍ਹ ਨੂੰ DC ਬਠਿੰਡੇ ਕੋਲ ਜਾਣਾ ਹੈ। 1200-1300 ਜਵਾਕ ਪੜ੍ਹਦਾ ਬਾਈ, ਤੇ 12-13 ਬੰਦੇ ਨਹੀਂ ਆਏ ਯਾਰ ਉੱਥੇ ਮੇਰੇ ਨਾਲ ਤੁਰ ਰਹੇ। ਆਹ ਹਾਲਾਤ ਨੇ ਸਾਡੇ ਪਿੰਡ ਵਾਲਿਓ।